ਕੁਲ ਸੋ ਝਟੀ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਪਾਰਬ੍ਰਹਮ ਹੋਆ ਸਹਾਇ, ਪਾਰਬ੍ਰਹਮ ਹੋਆ ਸਹਾਇ, ਕਥਾ ਕੀਰਤਨ ਸੁਖਦਾਇ। ਗੁਰ ਪੂਰੇ ਕੀ ਬਾਣੀ, ਜਪ ਆਨੰਦ ਕਰਹੁ ਨਿਤ ਪ੍ਰਾਣੇ। ਹਰ ਸਾਚਾ ਸਿਮਰਹੁ ਭਾਇ, ਸਾਧ ਸੰਗ ਸਦਾ ਸੁਖ ਪਾਈਐ, ਹਰ ਬਿਸਰ ਨ ਕਬਹੁ ਜਾਏ। ਰਹਾਉ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਜਿਸਨੋ ਕਰਮ ਪ੍ਰਾਪਤ ਹੋਵੈ, ਸੋ ਜਨ ਨਿਰਮਲ ਥੀਵੈ। ਬਿਘਨ ਬਿਨਾਸਨ ਸਭ ਦੁਖ ਨਾਸਨ, ਗੁਰ ਚਰਨੀ ਮਨ ਲਾਗਾ। ਗੁਣ ਗਾਵਤ ਅਚੁਤ ਅਬਿਨਾਸੀ, ਅਨਦਿਨੁ ਹਰ ਰੰਗ ਜਾਗਾ। ਮਨ ਇੱਛੇ ਸੇਈ ਫਲ ਪਾਏ, ਹਰ ਕੀ ਕਥਾ ਸੁਹੇਲੇ। ਆਦਿ ਅੰਤ ਮਧ ਨਾਨਕ ਕੋ, ਸੋ ਪ੍ਰਭ ਹੋਆ ਬੇਲੇ। ਮਨ ਇੱਛੇ ਸੇਈ ਫਲ ਪਾਏ, ਹਰ ਕੀ ਕਥਾ ਸੁਹੇਲੇ। ਆਦਿ ਅੰਤ ਮਧ ਨਾਨਕ ਕੋ, ਸੋ ਪ੍ਰਭ ਹੋਆ ਬੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।